ਵੀਡੀਓ ਦੀ ਸ਼ੁਰੂਆਤ ਕਰਾਂ ਉਸ ਤੋਂ ਪਹਿਲਾਂ ਜਿੰਨੇ ਵੀ ਮੇਰੇ ਵੀਰ ਭਰਾ, ਮੇਰੀ ਮਾਤਾ ਭੈਣਾਂ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ। ਵੀਰ ਸੱਜਣੋ, ਅੱਜ ਦਾ ਜਿਹੜਾ ਵੀਡੀਓ ਹੈ ਇਹ ਬੜਾ ਹੀ ਗਹਿਰੀ ਸੋਚ ਦੇ ਨਾਲ ਇਸ ਨੂੰ ਦੇਖਣਾ, ਸਮਝਣਾ, ਤਾਂ ਕਿ ਆਪਾਂ ਜਾਣ ਸਕੀਏ, ਸਮਝ ਸਕੀਏ। ਬਹੁਤ ਸਾਰਾ ਸਮਾਂ ਹੋ ਗਿਆ, ਆਪ ਜਿੰਨੇ ਵੀ ਪੰਜਾਬੀ ਭਰਾ ਮੇਰੇ ਨਾਲ, ਮੇਰੀ ਮਾਤਾ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਨਵੇਂ ਵੀ ਜੁੜਨਗੇ, ਤਾਂ ਹੱਥ ਜੋੜ ਕਰਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ, ਤਾਂ ਕਿ ਹੋਰ ਵੀ ਮੇਰੇ ਭਰਾ, ਐਸੇ ਮੇਰੀ ਮਾਤਾ ਭੈਣਾਂ, ਬੀਬੀਆਂ ਜਿਹੜੀਆਂ ਹੈਗੀਆਂ, ਬਜ਼ੁਰਗ ਹੈਗੇ ਆ, ਜਿਹੜੇ ਅੱਜ ਹਨੇਰੇ ਦੇ ਵਿੱਚ ਉਹ ਕਹਿੰਦੇ ਨੇ ਸਿਰ ਮਾਰੀ ਜਾਂਦੇ ਨੇ। ਕੌਣ? ਦੇਖੋ, ਅੱਜ ਤੋਂ ਮੈਂ ਸ਼ੁਰੂਆਤ ਕਰਨ ਲੱਗ ਰਿਹਾ ਸੀਰੀਜ਼ ਦੀ ਕਿ ਤੁਹਾਨੂੰ ਜਿੰਨੀ ਵੀ ਮੇਰੀ ਵੀਡੀਓ ਆਣਗੀਆਂ ਉਹ ਪੰਜਾਬੀ ਆਪਣੀ ਮਾਤਰ ਭਾਸ਼ਾ, ਜਿਹੜੀ ਮਾਂ ਬੋਲੀ ਜਿਹਨੂੰ ਕਹਿੰਦੇ ਨੇ ਪੰਜਾਬ ਦੀ, ਪੰਜਾਬ ਤੋਂ ਬਾਹਰ ਰਹਿਣ ਵਾਲਿਆਂ ਵਾਸਤੇ ਵੀ, ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਜਿੰਨਾ ਵੀ ਸੋਸ਼ਲ ਮੀਡੀਆ ਪਲੇਟਫਾਰਮ ਹੈ, ਭਾਵੇਂ ਇੰਸਟਾਗ੍ਰਾਮ ਲਾਓ ਜਾਂ ਯੂਟਿਊਬ ਲਾਓ, ਉੱਥੇ ਨਹੀਂ ਮਿਲੇਗਾ ਤੁਹਾਨੂੰ। ਅੱਜ ਆਪਾਂ ਹਾਲ ਵੇਖੀ ਜਾਂਦੇ ਹਾਂ ਪੰਜਾਬ ਦੇ ਵਿੱਚ ਬਾਬਿਆਂ ਦਾ। ਬਾਬਾ ਜਣਾ ਖਣਾ ਹੀ ਬਣ ਗਿਆ, ਆਉਂਦਾ ਵਾਂਦਾ ਕੁਛ ਵੀ ਨਹੀਂ ਹੈ, ਖਾਲੀ ਨਾਂ ਧਰਾ ਲਿਆ, ਉਹ ਕਹਿੰਦੇ ਨੇ ਵਾਲ ਵਧਾ ਲਏ, ਭਗਵੇਂ ਪਾ ਲਏ, ਕਾਲੇ ਪੀਲੇ, ਠੀਕ ਹੈ ਜੀ। ਜਿਹੜਾ ਅਸਲੀ ਪਤੰਦਰ ਜਿੱਥੇ ਬੈਠਾ ਹੈ ਉਹਦੀ ਖੋਜ ਖਬਰ ਹੀ ਨਹੀਂ ਹੈਗੀ ਹੈ। ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਜਿੰਨੇ ਵੀ ਭਰਾ ਹੈਗੇ ਆ ਚੌਂਕੀਆਂ ਲਾਉਂਦੇ ਨੇ, ਮੇਰੀ ਮਾਤਾ ਬੀਬੀਆਂ ਬਹੁਤ ਲਾਉਂਦੀਆਂ ਨੇ, ਕੋਈ ਕਾਲੇ ਦੀ ਚੌਂਕੀ ਲਾਉਂਦਾ ਹੈ, ਕੋਈ ਮਸਾਣੇ ਦੀ ਲਾਉਂਦਾ ਹੈ, ਕੋਈ ਪੀਰਾਂ ਦੀ ਲਾਉਂਦਾ ਹੈ, ਹੋਰ ਵੀ ਆਪਣੇ ਸਿੱਧਾਂ ਦੀ ਲਾਉਂਦਾ ਹੈ, ਠੀਕ ਹੈ ਜੀ। ਫਿਰ ਪੁੱਛਾਂ ਕੱਢਦੇ ਨੇ, ਪੁੱਛ ਤਾਂ ਕੱਢ ਲੈਂਦੇ ਨੇ, ਪਰ ਜਦੋਂ ਗੱਲ ਆਉਂਦੀ ਹੈ ਕੰਮ ਕਰਨ ਦੀ ਜਾਂ ਕਿਸੇ ਦਾ ਮਸਲਾ ਹੱਲ ਕਰਨ ਦੀ, ਉੱਥੇ ਮਾਤ ਖਾ ਜਾਂਦੇ ਨੇ, ਕਿਉਂਕਿ ਖੁੱਲ੍ਹ ਕੇ ਚੌਂਕੀ ਨਹੀਂ ਆਉਂਦੀ, ਆਪਦੇ ਮਨੋਂ ਹੀ ਘੜੀ ਜਾਂਦੇ ਨੇ ਵੀ ਤੇਰੇ ਇਹ ਹੋ ਗਿਆ, ਤੇਰੇ ਉਹ ਹੋ ਗਿਆ। ਜਿੰਨੇ ਵੀ ਤੁਸੀਂ ਚੌਂਕੀ ਲਾਉਂਦੇ ਹੋ ਵੀਰ ਮੇਰਾ ਭਰਾ, ਕੋਈ ਮੇਰੀ ਮਾਤਾ, ਜਿੰਨੇ ਵੀ, ਮੈਂ ਸਭ ਨੂੰ ਚੈਲੰਜ ਦੇ ਨਾਲ ਕਹਿਣਾ, ਆਪਣੇ ਆਤਮਾ ਔਰ ਦਿਲ ਤੇ ਹੱਥ ਰੱਖਣਾ, ਜਿਸ ਪੀਰ ਨੂੰ ਪੂਜਦੇ ਹੋ, ਜਿਸ ਦੀ ਵੀ ਤੁਸੀਂ ਚੌਂਕੀ ਲਾਉਂਦੇ ਹੋ, ਇੱਥੇ ਆਤਮਾ ਨਾਲ ਹੱਥ ਰੱਖ ਕੇ ਦੱਸੋ ਕਿ ਕਿਆ ਤੁਹਾਨੂੰ ਅੱਜ ਤੱਕ ਆ ਕਰਕੇ ਉਸ ਪੀਰ ਨੇ, ਪੈਗੰਬਰ ਨੇ, ਉਸ ਚੌਂਕੀ ਵਾਲੇ ਨੇ ਆ ਕੇ ਕਿਹਾ ਕਿ ਹਾਂ ਜੀ ਤੂੰ ਮੇਰੀ ਚੌਂਕੀ ਲਾਈ ਹੈ ਨਾ ਤੇ ਮੈਂ ਤੇਰੇ ਨਾਲ ਹੈਗਾ? ਜਾਂ ਕਦੇ ਕੰਨਾਂ 'ਚ ਆਵਾਜ਼ ਆਈ ਹੈਗੀ ਹੈ ਜਾਂ ਕੋਈ ਬੋਲਿਆ ਆ ਕੇ ਕਿ ਕਿ ਹਾਂ ਵੀ ਮੈਂ ਤੇਰੀ ਚੌਂਕੀ ਮਨਜ਼ੂਰ ਹੋ ਗਈ? ਆਪਾਂ ਆਪ ਹੀ ਦੀਵਾਨਾਂ ਦੇ ਵਿੱਚ ਜਾ ਕੇ ਕਹੀ ਜਾਂਦੇ ਕਿ ਹਾਂ ਜੀ ਬਾਬੇ ਨੇ ਕਿਹਾ ਦੀਵਾਨ ਮਨਜ਼ੂਰ ਹੈ, ਚੜ੍ਹ ਜਾਣਗੇ ਸਾਰੇ ਭੰਡਾਰੇ, ਫਲਾਣਾ ਢਿਮਕਾਣਾ, ਹੋਰ ਕੁਝ ਵੀ ਨਹੀਂ ਹੈ ਭਾਈ।
ਅਰੇ ਬਈ ਫਕਰਾਂ ਨੂੰ ਦੇਖੋ, ਇੱਕ ਆਵਾਜ਼ ਦੇ ਨਾਲ ਭਰਾਵਾ ਕਹਿੰਦੇ ਨੇ ਮਿੱਟੀ ਦੇ ਵਿੱਚ ਸੋਨਾ ਉਗਾ ਦਿੰਦੇ ਹੁੰਦੇ ਸੀਗੇ। ਉਹ ਫਕਰ ਅੱਜ ਵੀ ਹੈਗੇ ਜਿਨ੍ਹਾਂ ਨੂੰ ਆਪਾਂ ਮੰਨਦੇ ਹੈਗੇ ਆ, ਜਿਹਨੂੰ ਅੱਜ ਆਪਾਂ ਪੀਰ ਕਹਿੰਦੇ ਹੈਗੇ ਆ, ਜਿਹਨੂੰ ਸਿੱਧ ਪੁਰਸ਼ ਕਹਿੰਦੇ ਹੈਗੇ ਆ, ਉਹ ਐਵੇਂ ਨਹੀਂ ਕਰਦੇ ਹੁੰਦੇ ਸੀਗੇ ਜਿਵੇਂ ਅੱਜ ਆਪਾਂ ਡਰਾਮੇ ਕਰੀ ਜਾਂਦੇ ਹੈਗੇ ਆ। ਜਿਹੜਾ ਵੀਰ ਇਸ ਡਰਾਮਿਆਂ ਤੋਂ ਬਾਹਰ ਨਿਕਲਣਾ ਚਾਹੁੰਦਾ ਹੈ, ਮੇਰੀ ਮਾਤਾ ਭੈਣ ਅਸਲੀ ਚੌਂਕੀ ਲਾਣਾ ਚਾਹੁੰਦੀ ਹੈਗੀ ਹੈ, ਚੌਂਕੀ ਦਾ ਮਤਲਬ ਕੀ ਹੁੰਦਾ ਹੈਗਾ, ਚਿਲਾ ਕਿਹਨੂੰ ਕਹਿੰਦੇ ਨੇ, ਸਿੱਧ ਕਹਿੰਦੇ ਨੇ ਚੌਂਕੀ ਸਿੱਧ ਕਿਵੇਂ ਕਰੀਦੀ, ਗੱਦੀ ਕਿਵੇਂ ਲਾਈਦੀ ਹੈ ਤੇ ਗੱਦੀ ਦੇ ਉੱਤੇ ਆਵਾਜ਼ਾਂ ਕਿਵੇਂ ਆਉਂਦੀਆਂ, ਫਿਰ ਭਾਵੇਂ ਫੱਕਰ ਆਵੇ ਚਾਹੇ ਕੋਈ ਵੀ ਆਵੇ, ਕੜਾ ਕੜਾ ਗੱਲਾਂ ਵੀ ਨਿਕਲਣਗੀਆਂ ਮੇਰੇ ਸੱਜਣੋਂ। ਤੇ ਜਿਹੜੇ ਅੱਜ ਆਪਣੇ ਉੱਤੇ ਸਵਾਲ ਉਠਾਉਂਦੇ ਨੇ ਵੀ ਤੁਹਾਡੇ ਵਿੱਚ ਕੀ ਆਇਆ ਹੈ, ਉਹਨਾਂ ਦੇ ਵੀ ਮੂੰਹ ਬੰਦ ਹੋ ਜਾਣਗੇ, ਕਿਉਂਕਿ ਉਹ ਕਹਿੰਦੇ ਨੇ ਦੁਕਾਨ ਭਰੀ ਹੋਊਗੀ ਤਾਂ ਗਾਹਕ ਖਾਲੀ ਨਹੀਂ ਜਾਂਦਾ ਕਦੇ ਵੀ। ਤੇ ਜੇ ਆਪਣਾ ਕਹਿੰਦੇ ਨੇ ਵੀ ਅੰਦਰੋਂ ਭਰਿਆ ਹੈਗਾ ਤੇ ਆਪਣੇ ਵਿੱਚ ਵੀ ਕੁਝ ਕਲਾ ਹੋਏਗੀ ਨਾ, ਤਾਂ ਸਾਹਮਣੇ ਵਾਲਾ ਠੋਕਰ ਮਾਰ ਕੇ ਨਹੀਂ ਜਾ ਸਕਦਾ ਮੇਰੇ ਸੱਜਣੋਂ। ਤਾਂ ਹੱਥ ਜੋੜ ਕੇ ਬੇਨਤੀ ਹੈ, ਜੋ ਵੀ ਮੇਰਾ ਵੀਰ, ਜੋ ਮੇਰੀ ਮਾਤਾ ਭੈਣ sadhna ਕਰਦੀ ਹੈਗੀ ਹੈ, ਚਿਲੇ ਅਧੂਰੇ ਗੁਰੂ ਫੜੇ ਨੇ, ਮੈਂ ਨਹੀਂ ਕਹਿੰਦਾ ਵੀ ਮੈਂ ਗੁਰੂਆਂ ਨੂੰ ਮਾੜਾ ਨਹੀਂ ਕਹਿੰਦਾ ਕਿਸੇ ਨੂੰ, ਜਿੰਨੀ ਕੁ ਜਿਸ ਦੇ ਵਿੱਚ ਕਲਾ ਹੁੰਦੀ ਹੈਗੀ ਹੈ, ਜੋ ਸਮਾਜ ਦੇ ਵਿੱਚ ਵੇਖਦਾ ਹੈ ਉਹੀ ਅੱਗੇ ਪਰੋਸ ਦਿੰਦਾ ਹੈ। ਕਹਿੰਦੇ ਨੇ ਜਿੰਨਾ ਕੋਈ ਉਸਤਾਦ ਹੋਵੇ ਉਨਾ ਕੁ ਗੁਰ ਸਿਖਾਉਂਦਾ ਹੈਗਾ। ਜੇ ਚੰਗਾ ਉਸਤਾਦ ਹੋਵੇ ਤੇ ਚੰਗਾ ਵਕੀਲ ਹੋਵੇ, ਜੱਜ ਦੀ ਕੀ ਔਕਾਤ ਹੈ ਕਿ ਉਹਨੂੰ ਸਜ਼ਾ ਦੇ ਦੇਵੇ। ਹੁਨਰ ਸਿਖਾਣਾ ਉਸਤਾਦ ਦੇ ਹੱਥ ਦੇ ਵੱਸ ਹੁੰਦਾ ਹੈ। ਤੇ ਜੇ ਚੰਗਾ ਉਸਤਾਦ ਹੋਊਗਾ ਨਾ, ਜਿਹਦੇ ਕੋਲ ਕਲਾ ਹੋਏਗੀ, ਉਹ ਨਵੇਂ ਨਵੇਂ ਡਿਜ਼ਾਈਨ ਕੱਢਦਾ ਹੈਗਾ। ਅੱਜ ਆਪਾਂ ਚਾਰ ਦਿਨ ਗੁਰੂ ਕੋਲ, ਐਸੇ ਗੁਰੂ ਕੋਲ ਲਾ ਲਿਆ, ਉਹ ਵੀ ਚਾਰ ਦਿਨ ਸਿੱਖ ਕੇ ਵੀ ਮੈਂ ਗੁਰੂ ਹੋ ਗਿਆ, ਫਿਰ ਅੱਧੇ ਉਹ ਆਪਦਾ ਕੰਮ ਛੇੜ ਲਿਆ ਉਹਨੇ, ਉਹ ਕਹਿੰਦਾ ਮੈਂ ਗੁਰੂ ਹੋ ਗਿਆ, ਬਸ ਕੁਛ ਵੀ ਹੱਥ ਪੱਲਾ ਨਹੀਂ ਹੈ। ਅਗਰ ਚੌਂਕੀ ਲਾਣੀ ਹੈ, ਚਾਹੇ ਲਾਲਾਂ ਵਾਲੇ ਪੀਰ ਦੀ ਹੋ, ਠੀਕ ਹੈ ਜੀ, ਬਹੁਤ ਸਾਰੇ ਭਰਾਵਾਂ ਤਾਂ ਐਵੇਂ ਨਹੀਂ ਪਤਾ ਕਿ ਲਾਲਾਂ ਵਾਲੇ ਪੀਰ ਦਾ ਨਾਂ ਕੀ ਹੈ, ਮਲੇਰਕੋਟਲੇ ਦਾ ਓਰੀਜਨਲ ਨਾਂ ਕੀ ਹੈ, ਠੀਕ ਹੈ ਜੀ, ਗੌਸ ਪਾਕ ਸਰਕਾਰ ਦਾ ਨਾਂ ਕੀ ਹੈ, ਉਹਨਾਂ ਦੇ ਇਲਮ ਕੈਸੇ ਨੇ, ਕੀ ਖਾਂਦੇ ਸੀਗੇ, ਕੀ ਪੀਂਦੇ ਸੀਗੇ, ਕੀ ਰਿਵਾਇਤ ਸੀਗੀ ਉਹਨਾਂ ਦੀ, ਆਪਾਂ ਨੂੰ ਕੁਝ ਵੀ ਨਹੀਂ ਪਤਾ। ਤਾਂ ਹੀ ਤਾਂ ਆਪਾਂ ਮਾਰ ਖਾਈ ਜਾਂਦੇ ਹੈਗੇ, ਕਿੱਥੋਂ ਆਪਾਂ ਨੂੰ ਆਵਾਜ਼ਾਂ ਪੈਣਗੀਆਂ, ਕੀ ਦੇਣਾ ਹੈ, ਕੀ ਲੈਣਾ ਹੈ। ਇਹ ਚੀਜ਼ਾਂ ਨੂੰ ਅਗਰ ਆਪ ਸਮਝਣਾ ਚਾਹੁੰਦੇ ਹੋ ਨਾ, ਤਾਂ ਇਹਨੇ ਮੇਰੀ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਸੀਂ ਬਹੁਤ ਕੁਝ ਸਿੱਖ ਸਕੋਗੇ। ਬਸ ਹੱਥ ਜੋੜ ਕਰਕੇ ਬੇਨਤੀ ਹੈ ਕਿ ਜਿਹੜਾ ਸੱਚੇ ਦਿਲੋਂ ਪਾਰ ਉਤਰਨਾ ਚਾਹੁੰਦਾ ਹੈ, ਸਿੱਖਣਾ ਚਾਹੁੰਦਾ ਹੈ ਵੀ ਮੈਂ ਅਸਲ ਚੌਂਕੀ ਲਾਣਾ ਚਾਹੁੰਦਾ ਹੈ, ਜਿਹਨੇ ਜਿਹਨੇ ਚੇਲਿਆਂ ਨੂੰ ਮੈਂ ਸਿਖਾਇਆ ਗਿਆ, ਮੇਰੇ ਵੀ ਬਥੇਰੇ ਚੇਲੇ ਨੇ, ਪਰ ਉਹ ਕਹਿੰਦੇ ਨੇ ਗਿਣਤੀ ਚੁਣਤੀ ਦੇ, ਹਾਂ, ਜਿੱਥੇ ਵੀ ਚੌਂਕੀ ਲੱਗਦੀ ਹੈ ਉੱਥੇ ਐ ਨਹੀਂ ਵੀ ਕੋਈ ਬੰਦ ਕਰਾ ਦੂਗਾ, ਠੀਕ ਹੈ ਜੀ। ਪਰ ਹੱਥ ਜੋੜ ਕਰਕੇ ਬੇਨਤੀ ਹੈ, ਮੈਂ ਚੌਂਕੀਆਂ ਲਾਣੀਆਂ ਕਦੋਂ ਦੀਆਂ ਹੀ ਬੰਦ ਕਰ ਰੱਖੀਆਂ ਨੇ। ਮੈਂ ਪੁੱਛਾਂ ਦੇਖ ਨਿਕ, ਜਿਹੜਾ ਵੀਰ ਭਰਾ ਮੇਰੇ ਕੋਲ ਆਵੇਗਾ ਪੁੱਛਾਂ ਵਾਸਤੇ ਨਾ ਆਇਓ ਭਾਈ, ਹੱਥ ਜੋੜ ਕੇ ਬੇਨਤੀ ਹੈ। ਪੁੱਛਾਂ ਵਾਲਾ ਟਾਈਮ ਗਿਆ, ਵਾਧੂ ਟਾਈਮ ਨਿਕਲ ਗਿਆ, ਪੰਜ ਸੱਤ ਸਾਲ ਹੋ ਗਏ, ਪੁੱਛਾਂ ਦਾ ਖੇਲ ਖਤਮ ਕਰਤਾ। ਸਿਰਫ ਆਪ ਦੀ ਇਬਾਦਤ ਕਰੋ, ਉਸ ਇਬਾਦਤ ਦੇ ਵਿੱਚ ਇੰਨਾ ਰੂਹ ਹੈ। ਹਾਂ, ਹੁਣ ਤਾਂ ਸਿਰਫ ਕੰਮ ਇੱਕੋ ਹੀ ਰਹਿ ਗਿਆ ਕਿ ਬਈ ਸਿਖਾਉਣਾ ਹੈ।
ਤੇ ਅੱਗੇ ਨਾਮ ਫੈਲਾਣਾ ਹੈ ਉਸ ਮਾਲਕ ਦਾ, ਸਾਈਂ ਦਾ। ਜਿਹੜਾ ਭਰਾ ਮੇਰਾ ਸਿੱਖਣਾ ਚਾਹੁੰਦਾ ਹੈ ਗੱਦੀ ਪ੍ਰੋਪਰ ਚਲਾਣਾ ਕਿਵੇਂ ਚੱਲੀ ਚੱਲਦੀ ਹੈਗੀ ਹੈ, ਪੁੱਛਾਂ ਸੱਚਮੁੱਚ ਕਿਵੇਂ ਨਿਕਲਦੀਆਂ ਨੇ, ਕੀ ਇਲਮ ਹੁੰਦਾ ਹੈ, ਗੱਦੀ ਕਿਵੇਂ ਸਿੱਧ ਕੀਤੀ ਜਾਂਦੀ ਹੈ, ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਮੈਂ ਅੱਗੇ ਵਧਣਾ ਚਾਹੁੰਦਾ ਹਾਂ ਤਾਂ ਜੀ ਆਇਆਂ ਨੂੰ, ਠੀਕ ਹੈ ਜੀ। ਆ ਚੱਲੀ ਜਾਂਦੇ ਨੇ ਦੇਖੋ ਨੰਬਰ, ਇਹਦੇ ਤੇ ਫਰੀ ਦੇ ਵਿੱਚ ਸੰਪਰਕ ਕਰ ਸਕਦੇ ਹੋ, WhatsApp ਦੀ ਹੈਗਾ ਵੀ ਹੈ। ਤੇ ਸਟੈਪ ਬਾਏ ਸਟੈਪ ਜ਼ਰੂਰ ਸਿਖਾਵਾਂਗਾ, ਬਸ ਜਦੋਂ ਸਿੱਖ ਗਏ ਫਿਰ ਜਨਤਾ ਆਪਣੇ ਆਪ ਹੀ ਕਹੇਗੀ ਹਾਂ ਵੀ ਇਹ ਵੀ ਕੋਈ ਬਾਬਾ ਹੈ। ਪਰ ਇੱਕ ਗੱਲ ਕਹਿਣਾ ਵੀ ਇਲਮ ਦਾ ਜਿਹੜਾ ਮਾਨ, ਇਲਮ ਦਾ ਅਹੰਕਾਰ ਦਿਲ 'ਚ ਨਾ ਰੱਖਿਓ। ਜਿਹਨੇ ਕੀਤਾ ਅਹੰਕਾਰ ਰਾਵਣ ਦਾ ਵੀ ਨਹੀਂ ਰਿਹਾ ਸੀ ਭਾਈ, ਠੀਕ ਹੈ ਜੀ। ਤਾਂ ਅੱਜ ਇਸ ਵੀਡੀਓ ਨੂੰ ਇਹੀ ਹੈ, ਜਿਹੜਾ ਸਿੱਖਣਾ ਚਾਹੁੰਦਾ ਹੈ ਜ਼ਰੂਰ ਸੱਦਾ ਹੈ ਜੀ। ਤੇ ਜੇ ਬਾਕੀ ਭਾਈ ਟਾਈਮ ਪਾਸ ਹੀ ਕਰਨਾ ਹੈ ਉਹ ਤੁਸੀਂ ਕਰੀ ਜਾਂਦੇ ਹੋ ਅੱਗੋਂ, ਫਿਰ ਦੁਨੀਆ ਤੋਂ ਬੇਇੱਜ਼ਤ ਹੋਣਾ ਹੀ ਹੋਣਾ। ਫਿਰ ਕਹਿੰਦੇ ਜੀ ਚਾਰ ਦਿਨ ਉਹਦੇ ਕੋਲੇ ਗਏ ਸੀਗੇ, ਉਹ ਤਾਂ ਬਸ ਐਵੇਂ ਹੀ ਹੈਗਾ, ਠੱਗੂ ਹੈਗਾ, ਪੈਸੇ ਲੈਂਦਾ, ਫਲਾਨਾ ਟਿਮਕਾਨਾ, ਠੀਕ ਹੈ ਜੀ। ਐਵੇਂ ਨਾਮ ਖਰਾਬ ਹੋਊਗਾ ਸੱਜਣੋ, ਨਾਮ ਕਰਕੇ ਜਾਓ ਜੀ। ਕਹਿੰਦੇ ਨੇ ਅਗਰ ਜੇ ਤੇਰੇ 'ਚ ਕਲਾ ਹੈ ਮਿੱਤਰ ਤਾਂ ਮਾਇਆ ਤਾਂ ਰੁੰਗੇ ਝੁੰਗੇ ਦੇ ਵਿੱਚ ਆ ਜਾਂਦੀ ਹੈ, ਨੋਟਾਂ ਦੇ ਢੇਰ ਲੱਗ ਜਾਂਦੇ ਨੇ, ਹਨਾ ਜੀ। ਤੇ ਅੱਜ ਆਪਣਾ ਸਿਰਫ ਨੀਤੀ ਹੈਗੀ ਨੋਟ ਕਮਾਉਣ ਦੀ, ਇਹ ਨਹੀਂ ਸੋਚਦੇ ਵੀ ਜਿਹੜਾ ਕੋਈ ਦੁਖੀਆ ਆਇਆ ਹੈਗਾ, ਜੇ ਤੂੰ ਕਹਿੰਦਾ ਨਾ ਸੰਗਤ ਆਈ ਹੈ ਸਾਡੇ ਕੋਲ, ਤਾਂ ਭਾਈ ਉਹ ਨੋਟਾਂ ਵਾਲੀ ਨਹੀਂ ਸੀ ਆਈ ਹੈਗੀ ਆ, ਉਹ ਆਪਦਾ ਦੁੱਖ ਰੋਣ ਵਾਸਤੇ ਆਈ ਹੈ ਕਿ ਬਾਬਾ ਕੁਛ ਦੇ। ਤੇ ਆਪਾਂ ਆਪਾਂ ਅਗਲੇ ਨੂੰ ਕਹਿੰਦੇ ਕਿ ਲਿਆ ਪਹਿਲਾਂ ਤੂੰ ਸਾਨੂੰ ਦੇ, ਕਿੱਥੋਂ ਨਾਮ ਹੋਏਗਾ? ਨਹੀਂ ਹੋ ਸਕਦਾ। ਅਰੇ ਭਾਈ ਜਿਹਦੀ ਇਬਾਦਤ ਪਹਿਲਾਂ ਕਰਤਾ ਸਰੀ, ਉਹ ਅਗਲੇ ਦੀ ਤੇਰੀ ਵੀ ਝੋਲੀ ਭਰੇਗਾ ਤੇ ਅਗਲੇ ਦੇ ਵੀ ਭੰਡਾਰੇ ਭਰ ਦੇਗਾ, ਠੀਕ ਹੈ ਜੀ। ਹਾਂ, ਫਿਰ ਸਵਾਦ ਆਊਗਾ, ਜਿੰਨੇ ਮਰਜ਼ੀ ਮੰਗ ਕੇ ਵੇਖਿਓ, ਬਿਨਾਂ ਕਹੇ ਸਿੱਟ ਕੇ ਜਾਣਗੇ ਲੋਕ ਪੈਸਾ। ਤਾਂ ਸਮਝਦਾਰ ਨੂੰ ਇਸ਼ਾਰਾ ਕਾਫੀ ਹੈ। ਅੱਜ ਦੀ ਵੀਡੀਓ ਇੱਥੇ ਤਾਈਂ, ਬਸ ਮੇਰਾ ਇਹ ਸੰਦੇਸ਼ ਸੀਗਾ। ਅਗਲੀ ਵੀਡੀਓ ਮੈਂ ਆਪ ਲੋਕਾਂ ਨੂੰ ਸਮਝ ਕੇ ਦੇਖੋ ਕਿ ਆਪਾਂ ਸ਼ੁਰੂਆਤ ਤੋਂ ਹੀ ਕਰਾਂਗੇ, ਪਰ ਇੱਕ ਵਾਰ ਹੱਥ ਜੋੜ ਕੇ ਬੇਨਤੀ ਹੈ, ਕੁਝ ਚੀਜ਼ਾਂ YouTube ਤੇ ਨਹੀਂ ਦੱਸਣ ਯੋਗ ਹੁੰਦੀਆਂ, ਕਿਉਂਕਿ ਬਿਨਾਂ ਮਤ, ਕਹਿੰਦੇ ਨੇ ਗੁਰੂ ਬਿਨਾਂ ਗਿਆਨ ਨਹੀਂ ਮਿਲਦਾ। ਜਦੋਂ ਮਤ ਆਊਗੀ ਤਾਂ ਗੁਰੂ ਸਟੈਪ ਬਾਈ ਜ਼ਰੂਰ ਦੱਸੇਗਾ। ਹਾਂਜੀ, ਤਾਂ ਉਹਦੇ ਵਾਸਤੇ ਜ਼ਰੂਰ ਸੰਪਰਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਅੱਜ ਦੇ ਲਈ ਬਸ ਇੰਨਾ ਹੀ। ਜੈ ਪੀਰਾਂ ਦੀ, ਜੈ ਮਸਤ ਫਕੀਰਾਂ ਦੀ।